ਇੱਕ ਪਾਸੇ ਬਾਈਕ ਰੈਲੀ ਇੱਥੇ ਖੜੀ ਹੈ ਤੇ ਦੂ- ਦੂਜੇ ਪਾਸੇ ਜਿਹੜੀ ਐਂਬੂਲੈਂਸ ਹੈ, ਇਹ ਐਂਬੂਲੈਂਸ ਦੇ ਕੱਟਣ ਦੇ ਕਾਰਨ ਜਿਹੜੀ ਬਾਈਕ ਰੈਲੀ ਹੈ ਉਹ ਕੱਟ ਰੋਕ ਦਿੱਤੀ ਗਈ ਹੈ ਸਾਰੀ। ਇਹੋ ਜਿਹਾ ਹੀ ਹੋਣਾ ਚਾਹੀਦਾ ਹੈ। ਭਾਵੇਂ ਕੋਈ ਲੀਡਰ ਹੋਏ, ਭਾਵੇਂ ਕੋਈ ਮਰਜ਼ੀ ਹੋਏ, ਜਦ ਐਂਬੂਲੈਂਸ ਜਾਰੀ ਹੋਏ ਤਾਂ ਉਹਨਾਂ ਨੂੰ ਆਪਣਾ ਕਾਫਲਾ ਰੋਕ ਦੇਣਾ ਚਾਹੀਦਾ, ਜਿੱਦਾਂ ਇਹਨਾਂ ਨੇ ਆਪਣਾ ਕਾਫਲਾ ਰੋਕਿਆ ਇੱਕ ਐਂਬੂਲੈਂਸ ਨੂੰ ਕੱਢਣ ਦੇ ਲਈ। ਤੁਸੀਂ ਦੇਖ ਸਕਦੇ ਹੋ।
ਇੰਜ ਲੱਗਦਾ ਹੈ ਕਿ ਇਸ ਵਾਰ ਪਟਿਆਲਾ ਦੇ ਵਿੱਚ ਆਪ ਦੀ ਹਵਾ ਚੱਲੇਗੀ, ਕਿਉਂਕਿ ਜਦੋਂ aam aadmi party ਦੇ ਵਰਕਰਾਂ ਦੇ ਵੱਲੋਂ ਪਾਰਟੀ ਉਮੀਦਵਾਰ ਡਾਕਟਰ ਬਲਵੀਰ ਸਿੰਘ ਦੇ ਹੱਕ ਦੇ ਵਿੱਚ ਰਾਜਪੁਰਾ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਬਾਈਕ ਰੈਲੀ ਕੱਢੀ ਗਈ ਤਾਂ ਠਾਠਾ ਮਾਰਦਾ ਇਕੱਠ ਨਜ਼ਰ ਆਇਆ। ਇਸ ਰੈਲੀ ਦੌਰਾਨ ਆਮ ਲੋਕਾਂ ਦਾ ਦਿਲ ਇਸ ਗੱਲ ਨੇ ਜਿੱਤ ਲਿਆ ਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਰੈਲੀ ਨੂੰ ਰੋਕ ਕੇ ਟ੍ਰੈਫਿਕ ਦੇ ਵਿੱਚ ਫਸੀ ਐਂਬੂਲੈਂਸ ਨੂੰ ਰਸਤਾ ਦੇ ਕੇ ਲੰਘਾ ਦਿੱਤਾ ਗਿਆ। ਟ੍ਰੈਫਿਕ ਪੁਲਿਸ ਦੇ ਇਸ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਲੀਡਰਾਂ ਦੀ ਰੈਲੀ ਦੌਰਾਨ ਪੁਲਿਸ ਲੀਡਰਾਂ ਦੀ ਚਮਚਾਗਿਰੀ ਕਰਦੀ ਹੋਈ ਨਜ਼ਰ ਆਵੇ ਤੇ ਕਿਸੇ ਮਰੀਜ਼ ਦੀ ਜਾਨ ਦਾਅ ਤੇ ਲੱਗ ਜਾਵੇ। ਤਾਂ ਦੱਸ ਦਈਏ ਕਿ ਇਹ ਚੋਣ ਰੈਲੀ ਜਿਹੜੀ ਹੈ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਯੂਥ ਕੋਆਰਡੀਨੇਟਰ ਰਾਜੇਸ਼ ਬਾਵਾ ਦੀ ਅਗਵਾਈ ਦੇ ਵਿੱਚ ਕੀਤੀ ਗਈ ਸੀ। ਇਸ ਮੌਕੇ ਤੇ ਦੋਹਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਅੱਜ ਜਿਹੜੀ ਬਾਈਕ ਰੈਲੀ ਕੱਢੀ ਜਾ ਰਹੀ ਹੈ, ਇਹ ਸਾਡੇ ਜਿਹੜੇ ਕੈਂਡੀਡੇਟ ਹੈ ਡਾਕਟਰ ਬਲਵੀਰ ਜੀ ਦੇ ਹੱਕ ਵਿੱਚ ਕੱਢੀ ਜਾ ਰਹੀ ਹੈ। ਇਹ ਸਾਡੇ ਯੂਥ ਪ੍ਰਧਾਨ ਬੋਵਾ ਜੀ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਤੇ ਹੋਰ ਸਾਰੇ ਵਲੰਟੀਅਰਾਂ ਵੱਲੋਂ ਪੂਰੇ ਜੋਸ਼ ਨਾਲ ਕੱਢੀ ਜਾ ਰਹੀ ਹੈ ਔਰ ਲੋਕ ਵਲੰਟੀਅਰ 'ਚ ਇੱਕ ਵੱਖਰਾ ਹੀ ਜੋਸ਼ ਹੈ। ਮੈਂ ਇਸ ਇਸ ਜੋਸ਼ ਤੋਂ ਇਹ ਦਰਸਾ ਰਿਹਾ ਕਿ ਐਤਕੀ ਵਾਰ ਵੀ ਸਾਰੇ ਲੋਕ ਤਿਆਰ ਹੈ ਝਾੜੂ ਫੇਰਨ ਲਈ ਔਰ ਪੂਰਾ ਜ਼ੋਰਦਾਰ ਝਾੜੂ ਫੇਰਿਆ ਜਾਊਗਾ।
ਕਿੱਥੋਂ ਕਿੱਥੋਂ ਰੈਲੀ ਕੱਢੀ ਜਾਣੀ?
ਮੈਡਮ, ਇਹ ਕਿੱਥੋਂ ਕਿੱਥੋਂ ਨਿਕਲੇਗੀ ਜੀ ਰੈਲੀ?
ਇਹ ਸਾਡੀ ਇੱਥੋਂ ਟਾਹਲੀ ਵਾਲੇ ਚੌਂਕ ਤੋਂ ਲੈ ਕੇ ਅੱਗੇ ਐਮਐਲਏ ਰੋਡ, ਐਮਐਲਏ ਰੋਡ ਤੋਂ ਆ ਕੇ ਅੱਗੇ ਮਾਰਕੀਟਾਂ ਵਿੱਚ ਹੁੰਦੀ ਹੋਈ ਦੁਬਾਰਾ ਵਾਪਿਸ ਇੱਥੇ ਆਪਣੇ ਆਈਟੀਆਈ ਰੋਡ ਕੋਲੇ ਆਪਣੀ ਕੋਠੀ ਆਫਿਸ ਕੋਲੇ ਆਊਗੀ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਕਿਸਾਨਾਂ ਨੇ ਜਿਹੜਾ ਰੇਲ ਟਰੈਕ ਖਾਲੀ ਕੀਤਾ ਹੈ ਤੇ ਉਸ ਬਾਰੇ ਦੇ ਵਿੱਚ ਕੀ ਕਹਿਣਾ ਚਾਹੋਗੇ? ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਨਰਿੰਦਰ ਮੋਦੀ ਜੀ ਦੀ ਪਟਿਆਲੇ ਅ, ਇੱਕ ਰੈਲੀ ਵੀ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੋਦੀ ਜੀ ਨੂੰ ਅਧਿਕਾਰ ਹੈ ਆਪਦੀਆਂ ਰੈਲੀਆਂ ਕਰਨ ਦਾ, ਇਲੈਕਸ਼ਨ ਹੈ, ਉਹਨਾਂ ਨੇ ਵੀ ਰੈਲੀਆਂ ਕਰਨੀਆਂ, ਸਾਰੀਆਂ ਪਾਰਟੀਆਂ ਰੈਲੀਆਂ ਕਰ ਰਹੀਆਂ। ਉਹਦੇ ਵਾਸਤੇ ਤਾਂ ਮੈਨੂੰ ਲੱਗਦਾ ਮੈਨੂੰ ਕੁਝ ਨਹੀਂ ਕਹਿਣਾ ਚਾਹੀਦਾ, ਪਰ ਮੈਂ ਧੰਨਵਾਦ ਕਰੂੰਗੀ ਆਪਣੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਅੱਜ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਰੇਲਵੇ ਟਰੈਕ ਖਾਲੀ ਕੀਤਾ। ਉਹੀ ਹੈ ਵੀ ਉਹ ਕਿਸਾਨ ਵੀਰ ਵੀ ਸਾਡੇ ਨੇ, ਉਹ ਵੀ ਇਨਸਾਨ ਨੇ, ਉਹ ਸਮਝਦੇ ਨੇ, ਪਰ ਮੋਦੀ ਜੀ ਪਤਾ ਨਹੀਂ ਕਿਉਂ ਪੱਥਰ ਬਣੇ ਹੋਏ ਨੇ ਜਿਹੜਾ ਇਹਨਾਂ ਦੀ ਪ੍ਰੋਬਲਮਾਂ ਨਹੀਂ ਸਮਝ ਰਹੇ। ਮੈਂ ਮੋਦੀ ਜੀ ਅੱਗੇ ਵੀ ਪ੍ਰਾਰਥਨਾ ਕਰੂੰਗੀ, ਉਹਨਾਂ ਨੂੰ ਕਹੂੰਗੀ ਔਰ ਪਰਮਾਤਮਾ ਅੱਗੇ ਵੀ ਪ੍ਰਾਰਥਨਾ ਕਰੂੰਗੀ ਕਿ ਮੋਦੀ ਜੀ ਨੂੰ ਸਦਬੁੱਧੀ ਦਿਓ ਜਿਹੜੀ ਸਾਡੇ ਕਿਸਾਨ ਵੀਰਾਂ ਦੀ ਗੱਲ ਸੁਣ ਲੈਣ।
ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ ਅੱਜ ਵੋਟਾਂ ਮੰਗਣ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ?
ਦੇਖੋ, aam aadmi party ਨੇ ਜੋ ਵਾਅਦੇ ਕੀਤੇ ਸੀ, ਪਹਿਲਾਂ ਅਸੀਂ ਵਾਅਦਿਆਂ ਤੇ ਵੋਟਾਂ ਲਿੱਤੀਆਂ ਸੀ, ਲੋਕਾਂ ਨੇ ਸਾਡੇ ਵਾਅਦਿਆਂ ਤੇ ਭਰੋਸਾ ਕੀਤਾ, ਹੁਣ ਸਾਡੇ ਕੰਮਾਂ ਤੇ ਵੋਟਾਂ ਦੇਣਗੇ।
ਅਸੀਂ ਜਿਹੜਾ ਤਿੰਨ ਸੌ ਯੂਨਿਟ ਪਰ ਮ- ਬਿਜਲੀ ਫ੍ਰੀ ਕੀਤੀ, ਉਸ ਤੋਂ ਬਾਅਦ ਮੁਹੱਲਾ ਕਲੀਨਿਕ, ਨੌਕਰੀਆਂ ਦਿੱਤੀਆਂ, ਜਿਹੜੀਆਂ ਸਾਡੇ ਮੁਲਾਜ਼ਮ ਵੀਰਾਂ ਦੇ ਅ, ਮਦ- ਕੰਮ ਕੀਤੇ ਉਹਨਾਂ ਦੇ ਪੱਕੀਆਂ ਕੀਤਾ, ਔਰ ਉਸ ਤੋਂ ਬਾਅਦ ਜਿਹੜੇ ਸਾਡੇ ਫੌਜੀ ਵੀਰ ਜਾਂ ਮੁਲਾਜ਼ਮ ਵੀਰ ਸ਼ਹੀਦ ਹੁੰਦੇ ਆ ਉਹਨਾਂ ਨੂੰ ਇੱਕ ਕਰੋੜ ਰੁਪਈਆ ਦਿੱਤਾ। ਤੇ ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ, ਰਾਜਪੁਰੇ ਸਭ ਤੋਂ ਪਹਿਲਾਂ ਆਂਦੀ ਮੈਂ ਬੱਸ ਸਟੈਂਡ ਚਾਲੂ ਕੀਤਾ, ਹਸਪਤਾਲ ਤੇ ਆਪਣੀ ਐਸ- ਅ, ਤਹਿਸੀਲ ਦੀ ਪਾਰਕਿੰਗ ਖਤਮ ਕੀਤੀ, ਸੜਕਾਂ ਗਲੀਆਂ ਤਾਂ ਤੁਸੀਂ ਦੇਖ ਹੀ ਰਹੇ ਹੋ ਬਣ ਰਹੀਆਂ, ਆਊਟਰ ਕਲੋਨੀਆਂ ਜਿਨ੍ਹਾਂ ਵੱਲ ਅੱਜ ਤੱਕ ਕੋਈ ਝਾਕਿਆ ਨਹੀਂ ਸੀ, ਆਊਟਰ ਕਲੋਨੀਆਂ ਦਾ ਵਿਕਾਸ ਹੋ ਰਿਹਾ ਹੈ। ਉਸ ਤੋਂ ਇਲਾਵਾ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ। ਉਸ ਤੋਂ ਇਲਾਵਾ ਰਾਜਪੁਰੇ ਵਿੱਚ ਕਿਸਾਨ ਭਵਨ ਬਣ ਰਿਹਾ ਹੈ, ਵਪਾਰ ਭਵਨ ਬਣ ਰਿਹਾ ਹੈ, ਅ, ਇੱਕ ਆਪਣਾ ਬਨਵਾੜੀ ਵਿੱਚ ਕਮਿਊਨਿਟੀ ਸੈਂਟਰ ਬਣ ਰਿਹਾ, ਹੋਰ ਵੱਖ-ਵੱਖ ਥਾਵਾਂ ਤੇ ਕਮਿਊਨਿਟੀ ਸੈਂਟਰ ਬਣ ਰਿਹਾ। ਮੇਰੇ ਪ੍ਰਵਾਸੀ ਭਰਾਵਾਂ ਲਈ ਪੂਰਵਾਂਚਲ ਭਵਨ ਬਣ ਰਿਹਾ। ਹਾਲੇ ਮੇਰੇ ਮੀਡੀਆ ਵਾਲੇ ਭਰਾਵਾਂ ਦਾ ਕਰਜ਼ਾ ਮੇਰੇ ਤੇ ਬਾਕੀ ਆ, ਉਹ ਵੀ ਜਲਦੀ ਉਤਾਰੂੰਗੀ।
ਜਿਸ ਤਰ੍ਹਾਂ ਕਿ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ, ਚੋਣ ਜੋ ਜੋ ਚੋਣ ਪ੍ਰਚਾਰ ਨੇੜੇ ਹੁੰਦਾ ਜਾ ਰਿਹਾ, ਡੇਟ ਨੇੜੇ ਆ ਰਹੀ, ਜਦੋਂ ਪਰ ਤੇਜ਼ ਹੋ ਰਿਹਾ। ਬਨੂੜ 'ਚ ਰੈਲੀ ਹੋਈ ਹੈ, ਹੁਣ ਅੱਜ ਇੱਥੇ ਵੀ ਹੋ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਰੈਲੀ ਕੀਤੀ ਜਾਏ?
ਬਿਲਕੁਲ ਜੀ, ਸਾਡੇ ਹੁਣ ਪ੍ਰੋਗਰਾਮ ਹੈ, ਸਾਡੀਆਂ ਘਰਾਂ 'ਚ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਚੱਲ ਰਹੀਆਂ ਨੇ ਔਰ ਚੱਲਦੀਆਂ ਰਹਿਣਗੀਆਂ। ਤੇਈ ਤਰੀਕ ਨੂੰ ਫੇਰ ਡਾਕਟਰ ਬਲਵੀਰ ਜੀ ਆ ਰਹੇ ਨੇ ਸਾਡੇ ਹਲਕੇ ਵਿੱਚ, ਦਸ ਬਾਰਾਂ ਮੀਟਿੰਗਾਂ ਉਹਨਾਂ ਦੀਆਂ ਫੇਰ ਹੈ ਪੂਰੇ ਹਲਕੇ 'ਚ। ਐਨੇ ਸਾਡੇ ਸੀਐਮ ਸਾਹਿਬ bhagwant mann ਜੀ, ਸਾਡੇ ਸੁਪਰ ਸੀਐਮ ਅਰਵਿੰਦ ਕੇਜਰੀਵਾਲ ਜੀ ਦਾ ਰੋਡ ਸ਼ੋਅ ਵੀ ਆਊਗਾ। ਤਾਂ ਜਿਵੇਂ ਜਿਵੇਂ ਚੋਣ ਅਖਾੜਾ ਭਖੀ ਜਾਊਗਾ, ਉਵੇਂ ਉਵੇਂ ਪ੍ਰੋਗਰਾਮ ਆਉਂਦੇ ਜਾਣਗੇ। ਤੇ ਮੈਂ ਤੁਹਾਡੇ ਮਾਧਿਅਮ ਲੋਕਾਂ ਨੂੰ ਇੱਕ ਅਪੀਲ ਕਰਦੀ ਹਾਂ, ਮੇਰੇ ਰਾਜਪੁਰਾ ਵਾਸੀਆਂ ਨੂੰ, ਕਿ ਅਸੀਂ ਜੋ ਵਾਅਦੇ ਕਰਕੇ ਆਏ ਹਾਂ ਉਹ ਵਾਅਦੇ ਪੂਰੇ ਕਰ ਰਹੇ ਹਾਂ। ਉਹਨਾਂ ਵਾਅਦਿਆਂ ਨੂੰ ਦੇਖ ਕੇ ਤੁਸੀਂ ਸਾਡਾ ਸਹਿਯੋਗ ਦਿਓ ਤਾਂ ਕਿ ਅਸੀਂ ਅੱਗੇ ਹੋਰ ਮਜ਼ਬੂਤੀ ਨਾਲ ਆਪਣੇ ਕੰਮ ਕਰ ਸਕੀਏ।
ਇਹ ਐਮਐਲਏ ਸਾਡੇ ਨੀਨਾ ਮਿੱਤਲ ਦੀ ਅਗਵਾਈ 'ਚ ਸਾਰਾ ਇਕੱਠ ਹੋ ਰਿਹਾ ਜੀ, ਜੋ ਕਿ ਸਾਨੂੰ ਉੱਪਰੋਂ ਪਾਰਟੀ ਤੋਂ ਹੁਕਮ ਆਇਆ ਸੀ ਕਿ ਪੂਰੇ ਕੌਂਸਟੀਚੁਐਂਸੀ 'ਚ ਚਾਰ ਬਾਈਕ ਰੈਲੀ ਕਰਨੀ ਹੈ, ਜਿਨ੍ਹਾਂ 'ਚੋਂ ਅੱਜ ਅਸੀਂ ਦੋ ਦੂਜੀ ਰੈਲੀ ਕਰ ਰਹੇ ਹਾਂ। ਦੋ ਰੈਲੀਆਂ ਅਸੀਂ ਨੈਕਸਟ ਵੀਕ ਦੇ ਵਿੱਚ ਵਿੱਚ ਉਹ ਵੀ ਕੰਪਲੀਟ ਕਰਾਂਗੇ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਯੂਥ ਵੱਲੋਂ ਪੂਰੇ ਸ਼ਹਿਰ ਦੇ ਵਿੱਚ, ਹਲਕੇ ਦੇ?
ਬਹੁਤ ਵੱਡਾ ਆ, ਤੁਸੀਂ ਪਿੱਛੇ ਆਪ ਹੀ ਦੇਖ ਲਓ ਕਿ ਯੂਥ ਮੇਰੇ ਨਾਲ ਬਹੁਤ ਜੁੜਿਆ ਹੋਇਆ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਹੋਰ ਯੂਥ ਨੂੰ ਆਪਣੇ ਨਾਲ ਜੋੜਾਂਗੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।